ਤਾਂ ਕਈ ਵਾਰੀ ਆਪਾਂ ਕਿਸੇ ਦੇ ਘਰ ਜਾਂਦੇ ਆ ਨਾ, ਸਾਡੇ ਤੋਂ ਜ਼ਿਆਦਾ ਖਾਧਾ ਜਾਂਦਾ, ਆਪਾਂ ਕਹਿੰਦੇ ਆ ਸਾਨੂੰ ਡਾਈਜੈਸਟ ਨਹੀਂ ਹੋ ਰਿਹਾ ਜਾਂ ਬਹੁਤ ਹੈਵੀ ਹੋ ਗਿਆ। ਉਹਦੇ ਲਈ ਵੀ ਅੱਜ ਤੁਹਾਨੂੰ ਡਰਿੰਕਸ ਦਿਖਾਉਣ ਲੱਗਿਆ, 6 ਤਰ੍ਹਾਂ ਦੇ ਐਦਾਂ ਦੇ ਡੀਟੌਕਸ ਵਾਟਰ ਜਿਹੜੀ ਤੁਸੀਂ ਘਰ ਪਈਆਂ ਚੀਜ਼ਾਂ ਨਾਲ ਹੀ ਬਣਾ ਸਕਦੇ ਹੋ। ਤਾਂ ਮੈਮ, ਕਿਹੜੀ ਕਿਹੜੀ ਡਰਿੰਕ ਸਿਖਾਉਣ ਲੱਗੇ ਹੋ ਅੱਜ?
ਅੱਜ ਅਸੀਂ ਗੱਲ ਕਰਾਂਗੇ ਡੀਟੌਕਸ ਵਾਟਰਸ ਦੀ। ਸਾਰਿਆਂ ਤੋਂ ਪਹਿਲੇ ਅਸੀਂ ਗੱਲ ਕਰਾਂਗੇ ਸਿਨੇਮਨ ਵਾਟਰ। ਇਹ ਅਸੀਂ ਦਾਲਚੀਨੀ ਲਿੱਤੀ ਹੈ, ਦਾਲਚੀਨੀ ਦਾ ਇੱਕ ਟੁਕੜਾ ਅਸੀਂ ਗਲਾਸ ਦੇ ਵਿੱਚ ਪਾਣਾ ਹੈ, ਇਹਦੇ ਵਿੱਚ ਅਸੀਂ ਪਾਣੀ ਪਾ ਦੇਣਾ ਤੇ ਇਹਨੂੰ ਕਵਰ ਕਰਕੇ ਅਸੀਂ ਆਪਣੀ ਬੈੱਡ ਸਾਈਡ ਤੇ ਰੱਖ ਲੈਣਾ। ਸਵੇਰੇ ਉੱਠ ਕੇ ਤੁਸੀਂ ਇਹਨੂੰ ਓਵਰਨਾਈਟ ਸੋਕ ਕਰਕੇ ਰੱਖਣਾ ਤੇ ਸਵੇਰੇ ਉੱਠ ਕੇ ਪੀਓਗੇ, ਤੁਹਾਨੂੰ ਬਹੁਤ ਹਲਕਾ ਲੱਗੇਗਾ। ਇਹਦੇ ਨਾਲ ਤੁਹਾਡਾ ਖਾਧਾ ਪੀਤਾ ਖਾਣਾ ਅੱਛੀ ਤਰ੍ਹਾਂ ਡਾਈਜੈਸਟ ਹੋ ਜਾਏਗਾ। ਦੂਸਰਾ ਡਰਿੰਕ ਹੈ ਸੌਂਫ ਵਾਲਾ। ਅਸੀਂ ਯੂਜੂਅਲੀ ਦੇਖਦੇ ਹਾਂ ਰੈਸਟੋਰੈਂਟਸ 'ਚ ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਖਾਣੇ ਤੋਂ ਬਾਅਦ ਸੌਂਫ ਮਿਲਦੀ ਹੈ, ਕਿਉਂਕਿ ਇਹ ਡਾਈਜੈਸ਼ਨ 'ਚ ਬਹੁਤ ਹੈਲਪ ਕਰਦੀ ਹੈ। ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਇਹਨੂੰ ਰਾਤੀ ਭਿਗੋ ਕੇ ਸਵੇਰੇ ਇਹਨੂੰ ਪੀਏ, ਤਾਂ ਕਿ ਇਹ ਸਾਡਾ ਡਾਈਜੈਸ਼ਨ ਸਿਸਟਮ ਸਟਰੋਂਗ ਹੋਏ, ਇਮਿਊਨਿਟੀ ਬੂਸਟ ਹੋਏ ਸਾਡੀ। ਨੈਕਸਟ ਡਰਿੰਕ is ਅਜਵਾਇਨ ਵਾਟਰ। ਇਹ ਅਜਵਾਇਨ ਹੈ, ਅਸੀਂ ਇੱਕ ਛੋਟਾ ਚਮਚ ਲਿੱਤੀ ਹੈ। ਜਿਹੜੀ ਲੇਡੀਜ਼ ਨੂੰ, ਗਰਲਸ ਨੂੰ ਮੈਂਸਟਰੂਅਲ ਇਸ਼ੂਜ਼ ਹੁੰਦੇ ਆ, ਮੰਥਲੀ ਪੀਰੀਅਡਸ ਦੇ ਟਾਈਮ ਪੇਟ 'ਚ ਬਹੁਤ ਦਰਦ ਹੁੰਦਾ ਹੈ, ਉਹਦੇ ਨਾਲ ਉਹਨਾਂ ਦੇ ਮੈਂਸਟਰੂਅਲ ਕ੍ਰੈਂਪਸ ਹਟਦੇ ਆ। ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਅਜਵਾਇਨ ਵਾਲਾ ਪਾਣੀ ਰਾਤੀ ਭਿਗੋ ਕੇ ਤੇ ਇਹਨੂੰ ਸਵੇਰੇ ਅਸੀਂ ਛਾਣ ਕੇ ਪੀ ਲਈਏ। ਨੈਕਸਟ ਡਰਿੰਕ ਹੈ ਇਹ ਜੀਰਾ ਵਾਟਰ ਹੈ। ਇੱਕ ਚਮਚ ਅਸੀਂ ਜੀਰਾ ਲਿੱਤਾ, ਇਹ ਅਸੀਂ ਰਾਤੀ ਪਾਣੀ ਭਿਗੋ ਕੇ ਰੱਖ ਲਿੱਤਾ ਆਪਣੀ ਬੈੱਡ ਸਾਈਡ ਦੇ ਉੱਤੇ। ਇਹ ਠੰਡਾ ਹੁੰਦਾ ਹੈ, ਜਿਨ੍ਹਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ, ਹੌਟ ਫਲੈਸ਼ਿਸ ਆਉਂਦੇ ਹੈ, ਜਾਂ ਅਸੀਂ ਗਰਮੀਆਂ ਦੇ ਵਿੱਚ ਇਹ ਡਰਿੰਕ ਲੈ ਸਕਦੇ ਹਾਂ। ਜੀਰਾ ਵਾਟਰ ਹੈਲਪ ਕਰਦਾ ਹੈ ਤੁਹਾਡਾ ਮੈਟਾਬੋਲਿਜ਼ਮ ਬੂਸਟ ਕਰਨ ਦੇ ਵਿੱਚ ਤੇ ਤੁਹਾਨੂੰ weight loss ਕਰਨ ਦੇ ਵਿੱਚ। ਨੈਕਸਟ ਅਸੀਂ ਗੱਲ ਕਰ ਰਹੇ ਹਾਂ ਫੈਨੂਗ੍ਰੀਕ। ਫੈਨੂਗ੍ਰੀਕ ਨੂੰ ਅਸੀਂ ਮੇਥੀ ਦਾਣਾ ਕਹਿੰਦੇ ਹਾਂ। ਅਸੀਂ ਇੱਕ ਚਮਚ ਮੇਥੀ ਦਾਣਾ ਲਿੱਤਾ ਹੈ, ਇਹਦੇ ਵਿੱਚ ਅਸੀਂ ਇੱਕ ਗਲਾਸ ਪਾਣੀ ਪਾ ਲਿੱਤਾ ਹੈ। ਇਹਨੂੰ ਵੀ ਅਸੀਂ ਓਵਰਨਾਈਟ ਸੋਕ ਕਰ ਲੈਣਾ ਹੈ। ਮੇਥੀ ਦਾਣੇ ਦੇ ਕੀ ਬੈਨੀਫਿਟਸ ਹੈ? ਜਿਹੜੇ ਲੋਕ ਡਾਇਬੀਟਿਕ ਹੈ, ਜਿਨ੍ਹਾਂ ਦਾ ਮੈਟਾਬੋਲਿਜ਼ਮ ਬਿਲਕੁਲ ਸਲੋ ਹੈ, ਜਿਨ੍ਹਾਂ ਨੂੰ ਲਿਵਰ ਇਨਫੈਕਸ਼ਨਸ ਹੈ, ਕੋਲੇਸਟ੍ਰੋਲ ਹਾਈ ਹੈ, ਉਹਨਾਂ ਦਾ ਇਹਦੇ ਨਾਲ ਕੰਟਰੋਲ ਹੋ ਜਾਂਦਾ ਹੈ। ਮੇਥੀ ਦਾਣੇ ਦਾ ਪਾਣੀ ਅਸੀਂ ਓਵਰਨਾਈਟ ਸੋਕ ਕਰਕੇ ਲੈਣਾ ਤੇ ਮੇਥੀ ਦਾਣਾ ਅਸੀਂ ਨਾਲ ਚਬਾਣਾ ਹੈ, ਇਹਨੂੰ ਅਸੀਂ ਛਾਣਨਾ ਨਹੀਂ ਹੈ। ਬਾਕੀ ਡਰਿੰਕਸ ਦੇ ਵਿੱਚ ਅਸੀਂ ਛਾਣ ਕੇ ਲੈਣਾ ਹੈ। ਲਾਸਟ ਅਸੀਂ ਗੱਲ ਕਰਾਂਗੇ ਸਾਬੁਤ ਧਨੀਆ। ਇਹ ਸਾਬੁਤ ਧਨੀਆ ਵੀ ਅਸੀਂ ਓਵਰਨਾਈਟ ਸੋਕ ਕਰ ਲੈਣਾ, ਇੱਕ ਚਮਚ ਲੈ ਕੇ। ਇਹਨੂੰ ਅਸੀਂ ਸਾਰੀ ਰਾਤ ਭਿਗੋ ਕੇ ਰੱਖਣਾ ਹੈ ਤੇ ਸਵੇਰੇ ਤੁਸੀਂ ਇਹ ਪਾਣੀ ਪੀ ਸਕਦੇ ਹੋ ਛਾਣ ਕੇ। ਇਹਦੇ ਵੀ ਬਹੁਤ ਬੈਨੀਫਿਟਸ ਹੈ, ਹੈਲਥ ਇਸ਼ੂਜ਼ ਤੁਹਾਡੇ ਬਹੁਤ ਰਿਮੂਵ ਹੁੰਦੇ ਆ, ਕੋਲੇਸਟ੍ਰੋਲ, ਯੂਰਿਕ ਐਸਿਡ ਕੰਟਰੋਲ ਕਰਦਾ ਹੈ ਤੁਹਾਡੇ ਅੰਦਰ ਬਲੋਟਿੰਗ ਹੋ ਜਾਂਦੀ ਹੈ ਕਈ ਵਾਰੀ, ਇਹ ਬਲੋਟਿੰਗ ਨੂੰ ਰਿਮੂਵ ਕਰਨ 'ਚ ਹੈਲਪ ਕਰਦਾ ਹੈ। ਤੇ ਇਹਨਾਂ ਚੋਂ ਕੋਈ ਵੀ ਡਰਿੰਕ ਤੁਸੀਂ ਇੱਕ ਡਰਿੰਕ ਲੈ ਸਕਦੇ ਹੋ ਇੱਕ ਟਾਈਮ ਤੇ, ਉਹਨੂੰ ਹਫਤਾ ਲਓ, ਫਿਰ ਉਸ ਤੋਂ ਬਾਅਦ ਤੁਸੀਂ ਫਿਰ ਦੂਸਰੀ ਡਰਿੰਕ ਤੇ ਸ਼ਿਫਟ ਕਰ ਸਕਦੇ ਹੋ।
ਇਹ ਉਹ ਸਾਰੀ ਚੀਜ਼ਾਂ ਜਿਹੜੀਆਂ ਘਰ ਪਈਆਂ
ਘਰ ਪਈ ਕਿਚਨ ਰੈਮੇਡੀਜ਼ ਹੈ ਤੁਹਾਡੀ, ਤੁਹਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਜਿਹੜੀ ਵੀ ਚੀਜ਼ ਤੁਹਾਡੇ ਕੋਲ ਅਵੇਲੇਬਲ ਹੈ, ਤੁਸੀਂ ਉਹਨੂੰ ਰਾਤੀ ਭਿਗੋ ਕੇ ਰੱਖੋ ਤੇ ਸਵੇਰੇ ਉਹਨੂੰ ਪੀਓ, ਉਹਦੇ ਬੈਨੀਫਿਟਸ ਦੇਖੋ। ਇਹ ਡੀਟੌਕਸ ਵਾਟਰ ਤੁਹਾਨੂੰ ਬਹੁਤ ਹੈਲਪ ਕਰਨਗੇ weight loss ਕਰਨ 'ਚ ਤੇ ਤੁਹਾਡੀ ਇਮਿਊਨਿਟੀ ਬੂਸਟ ਕਰਨ 'ਚ।
ਤਾਂ ਬਿਲਕੁਲ ਇਹ ਚੀਜ਼ਾਂ ਸਾਡੇ ਘਰ ਹੀ ਪਈਆਂ ਹੁੰਦੀਆਂ, ਜਾਂ ਤੁਹਾਨੂੰ ਹਜਮ ਨਹੀਂ ਹੋ ਰਿਹਾ, ਬਲੋਟਿੰਗ ਹੋ ਰਹੀ ਹੈ, ਜਾਂ ਤੁਹਾਨੂੰ ਪੀਰੀਅਡਸ ਦੀ ਪ੍ਰੋਬਲਮ ਆ ਰਹੀ ਹੈ, ਪੀਰੀਅਡਸ ਵਿੱਚ ਪੇਨ ਹੋ ਰਿਹਾ ਜ਼ਿਆਦਾ, ਤਾਂ ਤੁਸੀਂ ਇਹ ਚੀਜ਼ਾਂ ਘਰ ਪਈਆਂ ਚੀਜ਼ਾਂ ਨੂੰ ਪੂਰੀ ਰਾਤ ਸੋਕ ਕਰਕੇ ਤਾਂ ਸਵੇਰੇ ਤੁਸੀਂ ਪੀ ਸਕਦੇ ਹੋ, ਜਿਹਦੇ ਨਾਲ ਤੁਹਾਡੀ ਹੈਲਥ ਦੀ ਹਰ ਪ੍ਰੋਬਲਮ ਦੀ ਸੋਲੂਸ਼ਨ ਨਿਕਲ ਸਕਦਾ ਹੈ। ਤਾਂ ਤੁਸੀਂ ਖੁਦ ਵੀ ਯੂਜ਼ ਕਰਦੇ ਹੋ ਇਹ ਚੀਜ਼ਾਂ?
ਹਾਂਜੀ, ਬਿਲਕੁਲ, ਮੈਂ ਯੂਜ਼ ਕਰਦੀ ਹਾਂ। ਜਿਵੇਂ ਇਹ ਮੇਥੀ ਦਾਣੇ ਵਾਲਾ ਪਾਣੀ ਹੈ, ਮੈਂ ਰੋਜ਼ ਸਵੇਰ ਪੀਂਦੀ ਹਾਂ। ਮੈਂ ਯੋਗਾ ਤੇ ਜਾਂਦੀ ਹਾਂ, ਯੋਗਾ ਤੇ ਮੈਂ ਸਿਨੇਮਨ ਵਾਟਰ ਵਾਲੀ ਡਰਿੰਕ ਬਣਾ ਕੇ ਲੈ ਕੇ ਜਾਂਦੀ ਹਾਂ, ਜਿਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਬੂਸਟ ਹੁੰਦਾ ਹੈ, ਤੁਹਾਨੂੰ ਐਨਰਜੀ ਆਉਂਦੀ ਹੈ, ਤੁਸੀਂ ਅੱਛੀ ਤਰ੍ਹਾਂ ਆਪਣਾ ਵਰਕਆਊਟ ਕਰ ਸਕਦੇ ਹੋ।
ਤਾਂ ਕਿੰਨੀ ਕੁਆਂਟੀਟੀ ਵਿੱਚ ਯੂਜ਼ ਕਰਨੀ ਹੈ?
ਇਹ ਇੱਕ ਚਮਚ ਹੈ, ਮੈਂ ਦੱਸਿਆ ਤੁਹਾਨੂੰ, ਇੱਕ ਟੀਸਪੂਨ 5 ਗ੍ਰਾਮਸ ਤੁਸੀਂ ਲੈਣਾ ਹੈ, ਇਹਨੂੰ ਭਿਗੋਣਾ ਹੈ, ਓਵਰਨਾਈਟ ਸੋਕ ਕਰਨਾ ਹੈ ਤੇ ਤੁਸੀਂ ਇਹਨਾਂ ਨੂੰ ਸਵੇਰੇ ਪੀਣਾ ਹੈ। ਇੱਕ ਡਰਿੰਕ ਤੋਂ ਤੁਸੀਂ ਸ਼ੁਰੂ ਕਰੋ, ਇਹਦੇ ਬੈਨੀਫਿਟਸ ਦੇਖੋ, ਅੱਗੇ ਜਾ ਕੇ ਤੁਹਾਨੂੰ ਅੱਛਾ ਲੱਗਦਾ ਹੈ ਤੇ ਤੁਸੀਂ ਸਾਨੂੰ ਕੰਸਲਟ ਕਰ ਸਕਦੇ ਹੋ, ਅਸੀਂ ਤੁਹਾਨੂੰ ਹੋਰ ਹੈਲਪ ਕਰ ਸਕਦੇ ਹਾਂ।